ਲਓ ਜੀ, ਅੱਜ ਜੈਸਮੀਨ ਕਹਿੰਦੀ ਮੈਂ ਵੀ ਹੈਲਪ ਕਰਾਉਣੀ ਆ ਤੁਹਾਡੀ। ਅੱਜ ਸਾਰੇ ਹੋ ਗਏ ਬਿਮਾਰ, ਪਾਪਾ ਜੀ ਵੀ ਢਿੱਲੇ ਹੋ ਗਏ, ਬਾਈ ਵੀ ਬਿਮਾਰ ਪਿਆ ਏ। ਇੱਧਰ ਮੈਡਮ ਜੀ ਕਹਿੰਦੇ ਅੱਜ ਕੱਲੇ ਕੱਲੇ ਬੰਦੇ ਦੀ ਡਿਊਟੀ ਲਾਈ ਵੀ ਅਸੀਂ ਕੰਮ ਦੀ। ਮੈਡਮ ਕਹਿੰਦੀ ਮੈਂ ਕਾਹਦੇ ਪਿੱਛੇ ਰਹਾਂ, ਕਹਿੰਦੀ ਮੈਂ ਵੀ ਤੁਹਾਡੀ ਹੈਲਪ ਕਰਾਉਣੀ ਆ। ਮੈਂ ਕਿਹਾ ਭਾਈ ਕਰਾ ਦੇ, ਚੱਲ ਮਰਜ਼ੀ ਆ ਤੇਰੀ। ਲੈ ਭਾਈ ਟੋਕਾ ਲੱਗੀ ਵੀ ਟੋਕਣ, ਆਹ ਪੱਲੀ ਟੁੱਕਤੀ ਪਹਿਲਾਂ ਇਹਨੇ। ਹਾਂ ਜੀ, ਤੇ ਅੱਜ ਹਰਾ ਵੀ ਸਾਤੇ ਕੱਲ ਵਾਲੀ ਬਚਾਇਆ ਵਾ ਸੀ, ਵੈਸੇ ਅੱਜ ਲਿਆ ਨਹੀਂ ਹੋਇਆ। ਬਾਈ ਵੀ ਬਿਮਾਰ ਪਿਆ, ਪਾਪਾ ਜੀ ਵੀ ਬਿਮਾਰ ਪਏ ਆ, ਸਾਰਾ ਹੀ ਅੱਜ ਕੰਮ ਉਲਝ ਗਿਆ। ਐਦਾਂ ਏ ਦੇਖ ਲਓ ਹਨਾ, ਜ਼ਿਮੀਦਾਰਾਂ ਦੇ ਪਰਿਵਾਰ ਚੋਂ ਆਈ ਵੀ ਕੁੜੀ ਹਨਾ, ਜੇ ਹੁਣ ਕੁਛ ਪਤਾ ਹੈ ਅਗਲੀ ਤਾਂ ਹੀ ਲੱਗੀ ਵੀ ਆ ਟੁੱਕਣ। ਇੱਧਰ ਹੈਲੋ ਤਾਂ ਕਰਦੇ, ਹੈਲੋ। ਮੈਂ ਵੀ ਲੇਟ ਹੋ ਗਿਆ ਜੀ ਅੱਜ ਪਹਿਲਾਂ। ਹੁਣ ਬਾਈ ਨੂੰ ਦਵਾਈ ਦਵਾ ਕੇ ਲਿਆਇਆ, ਉਹਦਾ ਦਰਦ ਜਿਹਾ ਲੱਗਿਆ ਪਤਾ ਹੁਣ। ਉਹ ਤੂੜੀ ਲੱਗਿਆ ਹੁਣ ਸੁੱਕੀ, ਉਹ ਤੂੜੀ ਪਾ ਦੇਣੀ ਇਸ ਟਾਈਮ ਤਾਂ, ਹਰਾ ਸਵੇਰੇ ਜੋਗਾ ਰੱਖ ਲੈਣਾ ਇਹ। ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਭਾਈ, ਕੁੜੀ ਕੰਮ ਕਰਦੀ ਅੱਜ, ਕੋਈ ਆਏ ਨਹੀਂ ਹੈਗਾ ਵੀ ਹਾਂ ਇਹ ਉਧਰ ਲੱਗੀ ਵੀ ਭੈਣ ਛੋਟੀ। ਅੱਜ ਸਾਰੇ ਕੱਲਾ ਕੱਲਾ ਬੰਦਾ ਕੰਮ ਨੂੰ ਲੱਗਿਆ ਹੋਇਆ ਅੱਜ। ਇਹ ਕਹਿੰਦੇ ਭਾਈ ਤੇਰੀ ਹੈਲਪ ਕਰਾਉਣੀ ਆ, ਹੈਂ। ਮੈਂ ਭਾਈ ਮਰਜ਼ੀ ਆ ਤੁਹਾਡੀ, ਜੇ ਕਰਾਣੀ ਕਰਾ ਦਿਓ, ਨਹੀਂ ਫਿਰ ਮੈਂ ਇਹਦਾ ਭਲਾ ਕਰੀ ਕਰ ਹੀ ਲੈਣਾ। ਹੈ ਦੀਦੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਅੱਜ ਕਿੱਦਾਂ ਵਿਚਾਰ
ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਕੋਈ ਨਾ ਖਾ ਲਿਓ ਜੋ ਕੋਈ ਖਾਣਾ ਤੁਸੀਂ। ਦੀਦੀ, ਅੱਜ ਫੇਰ ਕਿੱਦਾਂ ਵਿਚਾਰ ਬਣੇ ਵੀ ਅੱਜ ਹੈਲਪ ਕਰਾ ਦਈਏ ਭਾਈ ਦੀ?
ਭਾਈ, ਇੱਕ ਤਾਂ ਮੇਰੇ ਡੈਡੀ ਬਿਮਾਰ ਹੋ ਗਏ ਜੀ। ਇੱਕ ਮੇਰਾ ਬੜਾ ਭਾਈ ਬਿਮਾਰ ਹੋ ਗਿਆ ਜੀ।
ਤੇਤੇ ਤਾਂ ਛੋਟਾ ਹੀ ਆ।
ਹਾਂ, ਉਧਰ ਮੇਰੀ ਮੰਮੀ ਵੀ ਬਿਮਾਰ ਪਈ, ਸਾਰੇ ਟੱਬਰ ਬਿਮਾਰ ਪਏ ਆ। ਫਿਰ ਹੁਣ ਛੋਟਾ ਭਾਈ ਇਕੱਲਾ ਰਹਿ ਗਿਆ ਤਾਂ ਹੈਲਪ ਕਰਾਉਣੀ ਬਣਦੀ ਆ, ਡੰਗਰ ਜ਼ਿਆਦਾ ਜੀ, ਫਿਰ ਇਕੱਲੇ ਬੰਦੇ ਦਾ ਕੰਮ ਹੈ ਨਹੀਂ ਜੀ।
ਹਾਂ, ਉਹ ਫਿਰ ਮੈਂ
ਕਰਕੇ ਮੈਂ ਕਿਹਾ ਚਲੋ ਥੋੜੀ ਹੈਲਪ ਕਰਾਏ ਦਈਏ।
ਨਾ ਨਾ, ਠੀਕ ਆ, ਹੋਇਆ ਵਾ ਤਾਂ ਵੈਸੇ ਮੈਂ ਕੰਮ
ਜਿੰਨਾ ਆਂਦਾ ਚਲ ਕਰਿਆ ਵਾ ਸੀ, ਪਹਿਲਾਂ ਵੀ ਕਰਿਆ ਵਾ, ਐਂ ਤਾਂ ਹੈ ਨੀ ਵੀ ਅਸੀਂ ਕਰਿਆ ਵਾ ਨਹੀਂ, ਕਰਕੇ ਗਈਏ ਵੀ ਤਾਂ ਹੀ ਅੱਗੇ ਸਾਂਭ ਲੈਂਦਾ ਬੰਦਾ।
ਹਾਂ ਹਾਂ ਹਾਂ, ਨਹੀਂ ਹੋਇਆ ਵਾ ਤਾਂ ਮੈਂ ਵੈਸੇ ਬਹੁਤ ਲੇਟ ਅੱਜ, ਪਰ ਮੈਂ ਕਿਹਾ ਵੀ ਇਹ ਮੌਕਾ ਪਤਾ ਨਹੀਂ ਦੁਬਾਰਾ ਮਿਲਣਾ, ਪਤਾ ਨਹੀਂ ਨਹੀਂ, ਵੀ ਸ਼ੂਟ ਕਰੇ ਲਵਾਂ ਥੋੜਾ ਜਿਹਾ। ਹੈਂ? ਹੋਇਆ ਵਾ ਤਾਂ ਲੇਟ ਆ, ਚੱਲ ਕੋਈ ਗੱਲ ਨਹੀਂ, 10 ਮਿੰਟ ਹੋਰ ਲੇਟ ਸਹੀ, ਪਰ ਮੈਂ ਕਿਹਾ ਵੀ ਇਹ ਮੌਕਾ ਵਾਰ-ਵਾਰ ਨਹੀਂ ਮਿਲਣਾ, ਜਿਹੜਾ ਅੱਜ ਮੌਕਾ ਹੈ ਨਾ, ਅੱਖਾਂ ਕੱਢਦੀ ਆ ਵੀ ਵੀਡੀਓ ਬਣਾਉਣ ਲੱਗ ਗਏ। ਨਾ ਨਾ ਜੀ, ਇਹ ਹੁਣ ਬਾਈ ਜੀ ਕੰਮ ਸਾਰਾ ਹੀ ਹਜੇ ਪਿਆ, ਹਜੇ ਫੌੜਾ ਫੂੜਾ ਮਾਰ ਰਹੇ ਤਕਰੀਬਨ ਸਾਰਾ ਹੀ ਕੰਮ।
ਕੰਮ ਨਾ ਕਰ ਲਿਆ ਕੋਈ, ਅਸਿਸਟੈਂਟ ਲਾਏ ਵੇ ਕੰਮ ਕਰਨ।
ਉਹ ਬਸ ਮੈਂ ਵੀ ਲੱਗਿਆ ਕਰਨ, ਜਿਹੜਾ ਹੁਣ ਮੈਂ ਕਰਨਾ ਉਹ ਮੈਂ ਹੀ ਕਰਨਾ ਤੁਹਾਡੇ।
ਰੋਟੀ ਬਣਵਾ ਦਿਓ, ਛੇਤੀ ਕਰੋ।
ਅੱਛਾ, ਠੀਕ ਆ। ਤੇ ਬਾਕੀ ਜੀ ਹੁਣ ਹਜੇ ਖੁਰਲੀਆਂ ਪਈਆਂ ਖਾਲੀ। ਦੀਦੀ ਦੀ ਡਿਊਟੀ ਲਾਈ ਵੀ ਮੈਸਾਂ ਨੂੰ ਪਾਣੀ ਪਿਲਾਉਣ ਦੀ। ਅੱਜ ਡੰਗਰ ਵੀ ਥਿਆਈ ਮਰ ਗਏ ਵਿਚਾਰੇ ਸਵੇਰ ਦੇ। ਹੈਂ, ਕੰਮ ਸਾਰਾ ਹੀ ਉਲਝ ਗਿਆ ਜੀ। ਤਾਂ ਕਰਕੇ ਕਹਿੰਦੇ ਵੀ ਇੱਕ ਬੰਦਾ ਵੀ ਜ਼ਰੂਰੀ ਆ ਬੰਦਾ। ਹੁਣ ਦੇਖੀ, ਦੇਖੀ, ਦੇਖੀ ਆ। ਹੈਂ, ਐ ਨਹੀਂ ਜਾਣ ਦਿੰਦੀ ਮੈਂਸ ਨੂੰ। ਆ ਖਿੱਚ ਲਿਆਈ ਭਾਈ। ਤੇ ਬਾਕੀ ਜੀ ਫਿਰ ਹੁਣ ਪਾਵਾਂ ਮੈਂ ਤੂੜੀ। ਮੌਸਮ ਅੱਜ ਹੋ ਗਿਆ ਬੱਦਲ ਪੂਰਾ ਜੀ, ਐਨ ਦੁਪਹਿਰੇ ਕਣੀਆਂ ਜਿਹੀਆਂ ਪੈ ਵੀ ਰਹੀਆਂ ਦੀਆਂ। ਮੈਨੂੰ ਲੱਗਦਾ ਤਾ ਵੀ ਅੱਜ ਕਰ ਦੂੰਗਾ ਮਾਲਕ ਕਿਰਪਾ, ਮੈਨੂੰ ਸ਼ਾਇਦ ਰਾਤ ਨੂੰ ਕਰੇ ਦੇਵੇ। ਬਾਕੀ ਬੱਦਲ ਬਹੁਤ ਹੋਇਆ ਵਾ ਜੀ, ਐਨ ਪੂਰਾ ਬੱਦਲ ਹੋਇਆ ਵਾ, ਹਨਾ। ਕੁਛ ਨਹੀਂ ਕਹਿ ਸਕਦੇ ਮਾਲਕ ਦੇ ਘਰ ਦਾ। ਹੁਣ ਖੋਲੀਏ ਰੱਸੇ, ਇਹ ਪਾਈਏ ਤੂੜੀ ਦੀਆਂ ਤਿੰਨ ਕੁ ਪੰਡਾਂ ਪਾ ਦੇਣੀਆਂ ਹੁਣ। ਹੁਣ ਤਾਂ ਸੁੱਕੀ ਤੂੜੀ ਓ ਖਿਲਾਉਣੀ ਪੈਣੀ ਵਿਚਾਰੀਆਂ ਭਗਤਣੀਆਂ ਨੂੰ। ਉੱਪਰ ਫੀਡ ਦਾ ਛੱਟਾ ਦੇ ਦਾਂਗੇ, ਸੰਨੀ ਟਾਈਪ ਹੋ ਜੂ ਕੰਮ। ਪਰ ਆਏਂ ਆ ਜੀ, ਬੰਦਿਆਂ ਬਗੈਰ ਕੰਮ ਡੰਗਰਾਂ ਦਾ ਬਹੁਤ ਔਖਾ। ਜੇ ਇੱਕ ਵੀ ਬੰਦਾ ਬਿਮਾਰ ਠਮਾਰ ਹੋ ਗਿਆ ਨਾ, ਸਾਰਾ ਹੀ ਕੰਮ ਰੁਲ ਜਾਂਦਾ। ਉਹ ਬਾਈ ਪੈ ਗਿਆ ਅੱਜ, ਉਹਦੇ ਕਰਕੇ ਸਾਰਾ ਹੀ ਕੰਮ ਸਾਡਾ ਨਾ ਹਿੱਲ ਜਾਣਾ ਹੁਣ। ਚਲੋ ਬਾਕੀ ਫਿਰ ਹੁਣ ਕਰ ਲਈਏ ਜੀ ਕੰਮ ਕਾਰ। ਜੈਸਮੀਨ ਵੀ ਇੱਧਰ ਲੱਗੀ ਵੀ ਆ ਫਿਰ ਸਾਨੂੰ। ਹਾਂ ਹਾਂ, ਸਾਰਾ ਟੁੱਕ ਦੇ।
ਥੋੜਾ ਜਿਹਾ ਰਹਿ ਗਿਆ।
ਹਾਂ ਹਾਂ, ਬਸ ਆਹ ਪੱਲੀ ਹਜੇ ਬਾਹਰ ਕੱਢ ਦਿੰਦੇ ਆ। ਚੱਲ ਇਹਦੇ ਪਰੇ ਟੁੱਕ ਦੇ ਤੂੰ, ਬਾਕੀ ਮੈਂ ਸਾਰਾ ਹੀ ਟੁੱਕ ਦੇ ਤੂੰ, ਮੈਂ ਦੂਈ ਪੱਲੀ ਪਰ ਆਪੇ ਕਰ ਦੂੰਗਾ ਅੱਧਾ ਇਹਨੂੰ, ਠੀਕ ਆ?
ਕਰ ਦਿੰਦੇ, ਥੋੜਾ ਜਿਹਾ ਰਹਿ ਗਿਆ।
ਧਿਆਨ ਨਾਲ ਟੁੱਕੀਂ ਪਰ। ਇਹ ਉਧਰ ਭੈਣ ਵਿਚਾਰੀ ਫੌੜਾ ਵੀ ਨਾਲ ਦੀ ਨਾਲ ਲੱਗੀ ਵੀ ਮਾਰਨ, ਹੈਂ। ਇਹੋ ਜਿਹੀਆਂ ਭੈਣਾਂ ਚਾਹੀਦੀਆਂ। ਤੇ ਚਲੋ ਬਾਕੀ ਫਿਰ ਨਿਬੇੜ ਲਈਏ ਜੀ ਹੁਣ ਕੰਮ ਕਾਰ। ਮੈਂ ਵੀ ਤਾਰਾਂ ਤੂੜੀ। ਮੈਂ ਸੋਚਿਆ, ਮੈਂ ਕਿਹਾ ਵੀ ਇਹ ਮੌਕਾ ਨਹੀਂ ਮੁੜ ਕੇ ਮਿਲਣਾ ਜਿਹੜਾ ਹੁਣ ਚੱਲ ਰਿਹਾ ਏ ਸ਼ੂਟ ਵਾਲਾ। ਫੇਰ ਕਰਦੇ ਆ ਜੀ ਵਲੌਗ ਪੂਰਾ। ਇਹ ਤਾਂ ਹੁਣ ਐਮਰਜੈਂਸੀ ਸ਼ੁਰੂ ਕਰ ਲਿਆ ਤਾ ਮੈਂ। ਚਲੋ ਜੀ ਫੇਰ ਨਿਬੇੜ ਲਈਏ ਹੁਣ ਪਹਿਲਾਂ ਕੰਮ ਕਾਰ।
ਲੋ ਜੀ, ਤਿਆਰ ਬਰ ਤਿਆਰ। ਦੇਖਦੇ ਆ ਕੌਣ ਬਾਜੀ ਜਿੱਤਦਾ ਪਹਿਲਾਂ। ਦੀਦੀ ਨੇ ਪੱਲੀ ਨੂੰ ਹੱਥ ਪਾਇਆ, ਫਿਰ ਇਹਨਾਂ ਨੇ ਹੱਥ ਪਾਇਆ। ਲੈ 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 ਜੀ, ਲੋ ਜੀ, ਲੋ ਜੀ, ਲੋ ਜੀ, ਚਾਰ ਤਾਂ ਸਿਰ ਪਰ।
ਅੱਜ ਤਾਂ ਬਾਈ ਦੋਹੇ ਨਣਦ ਭਰਜਾਈ ਐਨ ਕੰਮ ਮਾ ਜੁਟੀਆਂ ਪਈਆਂ।
ਏਦਾਂ ਹੀ ਆ ਫਿਰ ਦੀਦੀ, ਠੀਕ ਨਹੀਂ ਭਾਈ, ਹੈਲਪ ਨਾਲੇ ਹੁੰਦਾ। ਹੁਣ ਬਾਕੀ ਟੱਬਰ ਬਿਮਾਰ ਪਿਆ, ਕਿਆ ਕਰੀਏ?
ਕਿਆ ਕਰੀਏ, ਸਾਰੇ ਟੱਬਰ ਬਿਮਾਰ ਹੋ ਗਿਆ ਇੱਕੋ ਦਿਨ ਚ।
ਚਲੋ।
ਅੱਜ ਕੋਈ ਗੱਲ ਨਹੀਂ। ਸਵੇਰੇ ਡੰਗਰਾਂ ਨੂੰ ਪਾਣੀ ਵੀ ਨੀ ਵਿਚਾਰਿਆਂ ਨੂੰ ਪਿਲਾ ਹੋਇਆ।
ਇਹ ਵੀ ਬਿਜ਼ੀ ਰਹੇ, ਦੁੱਧ ਆ ਕੇ ਪਾਪਾ ਜੀ ਨੂੰ ਦਵਾਈ।
ਫਿਰ ਉਹਤੇ ਬਾਅਦ ਭਰਾ ਨੂੰ ਲੈ ਕੇ ਗਿਆ, ਉਹਤੇ ਬਾਅਦ ਮੰਮੀ ਨੂੰ ਲੈ ਕੇ ਗਿਆ, ਵਿਚਾਰੇ ਨੇ ਕਮੇਰੀ ਥੋੜੀ।
ਸਭ ਨੂੰ ਇੱਕ ਵਾਰ ਕਹਿ ਮੈਨੂੰ ਡਾਕਟਰ ਨੂੰ ਰੱਖ ਲਓ ਉਰੇ, ਕਹਿੰਦੇ ਇੱਕ ਰੱਖ ਲਓ, ਫਿਰ ਡਾਕਟਰ ਨੂੰ ਕਮਰਾ ਹੀ ਪਾ ਦਿਓ ਸਾਈਡ ਪਰ।
ਲੇਟ ਹੋ ਗਏ ਜੀ। ਆਏ ਬਹੁਤ ਹੈ ਅਸੀਂ।
ਹੋਰ ਕਿਆ?
ਡਾਕਟਰ ਲਿਆ ਕੇ।
ਡਾਕਟਰ ਲੈ ਦੀਦੀ, ਆਪਣੇ ਇੱਥੇ ਖੈਰਾਬਾਦ ਡਾਕਟਰ ਘਰ ਨਹੀਂ ਆਉਂਦਾ?
ਆ ਜਾਂਦੇ ਘਰਾਂ ਵੀ।
ਠੀਕ ਹੈ।
ਉਹ ਤੇ ਆਰਾਮ ਨਹੀਂ ਨਾ ਆਇਆ, ਲੈ ਕੇ ਆ ਰਹੇ, 2-3 ਦਿਨ ਹੋ ਗਏ, ਆਇਆ ਨਹੀਂ ਆਰਾਮ।
ਇਹ ਤੇਰੀਆਂ ਜਰਾਬਾਂ ਹੋ ਗਈਆਂ, ਜਰਾਬਾਂ ਜਾਂ ਤਾਂ ਖੋਲ ਦੇ, ਤੂੜੀ ਭਰ ਜਾਣੀ ਇਹਨਾਂ ਚ ਸਾਰੀ।
ਅੱਛਾ।
ਜਰਾਬਾਂ 'ਚ ਤੂੜੀ ਵੜ ਜਾਣੀ, ਫਿਰ ਤੂੜੇ ਵੱਜੀ ਜਾਂਦੇ, ਧੋਏ ਤੇ ਵੀ ਨਹੀਂ ਨਿਕਲਦੀ।
ਅੱਛਾ ਜੀ ਅੱਛਾ, ਮੈਂ ਅੱਜ ਸਾਰਾ ਟੋਕਾ ਟੁੱਕਤਾ। ਖੁਰਲੀ ਚ ਪਾਉਣੇ ਤੁਸੀਂ ਇਹ?
ਹਾਂ ਹਾਂ। ਆਹੀ ਮਿਲਣੀ ਆ ਹੁਣ ਉੱਪਰ ਫੀਡ। ਜਦ ਤੱਕ ਚੁੱਪ ਚੁੱਪ ਨਹੀਂ ਕਰਦਾ, ਜਦ ਤੱਕ ਫੀਡ ਨਹੀਂ ਛੱਡਦੇ ਜਦ ਤੱਕ ਇਹਨਾਂ ਨੇ ਖਾਣੀ ਨਹੀਂ। ਚਾਰ ਪੈ ਜਾਣੀਆਂ ਉਹ ਆ। ਆਹ ਖੁੱਲ ਗਈ ਉੱਪਰ ਦੇ ਪੰਡ ਜਾਂ ਥੱਲੇ ਸਿੱਟੀ ਨਾ, ਖੁੱਲ ਗਈ।
ਚਲੋ ਬਸ ਹੁਣ ਚੋਣ ਚੋਣ ਤੇ ਹੀ ਰਹਿ ਗਈਆਂ, ਥੋੜੀ ਜਿਹੀਆਂ ਰਹਿ ਗਈਆਂ ਪਾਣੀ ਪਿਲਾਉਣ ਨੂੰ।
ਆ ਪਾਣੀ ਨੂੰ ਵੀ ਰਹਿੰਦੀਆਂ ਹਜੇ। ਤੇ ਚੁਆਈ ਨੂੰ ਤਾਂ ਅੱਜ ਫਿਰ ਕਹਿੰਦੇ ਜੈਸਮੀਨ ਮਸ਼ੀਨ ਲਵਾਉਂਗੀ, ਇੱਧਰ ਤੇ ਜਗਾ ਦੀ।
ਮੈਂ ਕਰਾ ਦੂੰਗੀ ਥੋੜੀ ਜਿਹੀ ਹੈਲਪ ਜਿੰਨੀ ਕੁ ਹੋਈ।
ਹਾਂ, ਨਾਲੇ ਕਹਿੰਦੇ ਸਾਰੀਆਂ ਚੋਣੀਆਂ ਦਾ।
ਚਲ ਸਾਰੀਆਂ ਚੋ ਦੂੰਗੀ।
ਹਾਂ।
ਬਚਾ ਕੇ। ਆ ਦੀਦੀ ਮੈਸ ਖੁੱਲੀ ਆ।
ਖੁੱਲ ਗਿਆ।
ਬਸ ਦੀਦੀ ਖੜੀ ਰਹਿਣ ਤੇ ਛੇੜਨਾ ਨਹੀਂ। ਕਹਿ ਦੇ ਮਾੜਾ ਜਿਹਾ ਇੱਧਰ ਮੈਸ ਖੁੱਲ ਗਈ, ਨਿਆਣੇ ਫੜ ਲੈਣਗੇ।
ਆ ਜਾਣਾ।
ਸਰਦਾਰ ਜੀ ਪਹਿਲਾਂ ਫੜੇ ਲੈਂਦੇ ਇਹਨੂੰ, ਨਿਆਣੇ ਵੀ ਫਿਰਦੇ ਉੱਧਰ।
ਖੜ ਜਾ ਖੜ ਜਾ, ਕੁੜੀ ਥੱਲੇ ਫਿਰਦੀ, ਨਿਆਣੇ ਸਾਰੇ ਬਾਹਰ।
ਨਹੀਂ ਨਹੀਂ, ਇੱਧਰ ਹੀ ਆ। ਮੈਂ ਸੋ
ਕਿਤੇ ਆਪਣੇ ਕੰਨੀ ਵੀ ਨਾ
ਨਹੀਂ, ਰਵਿੰਦਰ ਭੱਜਿਆ ਕਿੱਦਾਂ।
ਇੱਧਰ ਆ ਜਾ। ਆਹੀ ਚੱਕਣੀ ਪੈਣੀ ਤੰਗਲੀਆਂ ਪਤਾ ਨਹੀਂ।
ਖੜ ਗਈ ਉੱਥੇ ਆ ਕੇ।
ਅੱਜ ਮੈਂ ਸਾਨੂੰ ਵੀ ਕੋਰੂ ਚੜੇ,
ਜਿੱਦਣ ਕੰਮ ਲੇਟ ਹੋਵੇ ਉਦਣ ਜ਼ਿਆਦਾ ਕੰਮ ਵੀ ਕਰਨਾ ਪੈਂਦਾ।
ਉਦੋਂ ਡੰਗਰ ਵੀ ਜ਼ਿਆਦਾ ਦੁਖੀ ਕਰਦੇ ਆ।
ਚਲੋ ਕੋਈ ਨਹੀਂ।
ਫੜ ਦੇ।
ਇਹਦਾ ਰੱਸਾ ਵੀ ਨਹੀਂ ਟਾਈਟ ਕਰਦੀ ਨਹੀਂ, ਰਾਤ ਨੂੰ ਫੇਰ ਖੁੱਲੂਗੀ।
ਇਹਦੇ ਨਾਲ ਗਲੇ 'ਚ ਰੱਸੀ ਦੀ ਕੋਈ ਨੇ ਤੜਾ ਲਈ, ਤਾਂ ਕਰਕੇ ਖੁੱਲੀ ਜਾਂਦਾ ਬਾਰ ਬਾਰ।
ਭਾਜੀ ਦੀ ਅੱਜ ਹੋਈ ਵੀ ਬੈਟਰੀ ਲੋ ਜੀ। ਬੁਲਾਇਓ ਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਹੀ ਬਿਮਾਰ ਹੋਏ ਪਏ ਅੱਜ।
ਅੱਜ ਬਾਈ ਸਾਰੇ ਹੀ ਹੋ ਗਏ ਬਿਮਾਰ। ਬਾਈ ਵੀ ਹੁਣ ਉੱਠ ਕੇ ਆਇਆ। ਚੱਲ ਫੇਰ ਵੀ ਇਹਨੇ ਸੋਚਿਆ ਵੀ ਕੱਲਾ ਹੈਗਾ, ਉਹ ਕੱਦਾ ਲੱਗਿਆ ਵਾ, ਵੀ ਚੱਲ ਜਿੰਨੇ ਵੀ ਡੰਗਰ ਚਵਾ ਹੁੰਦੇ ਨਾਲ ਚਵਾਵਾਂ ਮੈਂ।
ਮਾਰਨਿੰਗ ਟਾਈਮ ਹੋ ਗਿਆ ਜੀ, ਨਾਲੇ ਧੁੰਦ ਹੋਈ ਵੀ ਪੂਰੀ।
ਫੇਰ ਚਲੋ, ਫੇਰ ਵੀ ਚਲੋ ਧੰਨਵਾਦ ਆ ਭਾਈ।
ਮੇਰਾ?
ਬਿਮਾਰ।
ਓਕੇ।
ਤੇਰਾ ਵੀ ਧੰਨਵਾਦ ਆ, ਤੈਂ ਵੀ ਟੋਕਾ ਟਕਾਇਆ।
ਅੱਛਾ, ਅੱਛਾ, ਅੱਛਾ।
ਹੈਂ? ਬਾਕੀ ਭੈਣ ਦਾ ਧੰਨਵਾਦ ਆ। ਛੋਟੀ ਦਾ ਭਾਈ, ਉਹਨੇ ਪਾਣੀ ਪਿਲਾਇਆ। ਅੱਜ ਤਾਂ ਰਲ ਕੇ ਕੰਮ ਕਰਿਆ ਸਾਰਿਆਂ ਨੇ। ਠੀਕ ਹੈ। ਤੇ ਇਹ ਉਹ ਕੰਮ
ਅੱਜ ਨਹੀਂ ਜੀ, ਕੱਲ ਰਲ ਕੇ ਕਰਿਆ।
ਨਹੀਂ, ਕੱਲ। ਕੱਲ ਸ਼ਾਮ ਨੂੰ।
ਹਾਂਜੀ।
ਤੇ ਹੁਣ ਤਾਂ ਚਲੋ ਸਵੇਰ ਹੋ ਗਈ। ਤੇ ਹੁਣ ਮਾੜਾ ਜਿਹਾ ਬਾਈ ਹੈਗੀ ਹਜੇ ਬੈਟਰੀ ਡਾਊਨ ਆ।
ਹੌਲੀ ਹੌਲੀ ਸਰੀਰ ਖੁੱਲ ਜਾਣਾ।
ਹਾਂ।
ਵਾਇਰਸ ਜਿਹਾ ਹੀ ਚੱਲਦਾ, ਸਭ ਨੂੰ ਹੋਇਆ ਵਾ ਨਾ ਜੀ।
ਹਾਂ। ਤੇ ਤਾਂ ਕਰਕੇ ਹੁਣ ਲੱਗੇ ਵੇ ਮੱਝਾਂ ਚੋਣ, ਲੇਟ ਹੋ ਗਿਆ ਕੰਮ ਸਾਰਾ। ਬਾਈ ਥੋੜਾ ਲੇਟ ਉੱਠਿਆ। ਚਲੋ ਫੇਰ ਵੀ ਏਦਾਂ ਬਿਮਾਰੀ ਠਮਾਰੀ ਵਿੱਚ ਵੀ ਡੰਗਰਾਂ ਦਾ ਕੰਮ ਇਹੋ ਜਿਹਾ, ਬੰਦੇ ਨੂੰ ਕੰਮ ਹੀ ਦਿਖੀ ਜਾਂਦਾ ਵੀ ਯਾਰ, ਵੀ ਇਕੱਲੇ ਬੰਦੇ ਦਾ ਹੈ ਨਹੀਂ ਵੀ ਉੱਠਣਾ ਹੀ ਪੈਣਾ ਔਖਾ ਸੌਖਾ।
ਚਲੋ ਕੋਈ ਨਹੀਂ।
ਹੈਨਾ? ਗੱਲ ਐ ਆ ਵੀ ਇਕੱਲੇ ਬੰਦੇ ਦਾ ਤਾਂ ਹੁਣ ਜੇ ਮੈਂ ਇਕੱਲਾ ਚੋਂਦਾ ਕਿੱਥੇ ਦਾ, ਹੁਣ ਇੱਕ ਵਾਰ ਮੈਂ ਫੀਡ ਪਾ ਕੇ ਦੋ ਜਣਿਆਂ ਨੇ ਦੋ ਭੈਂਸਾਂ ਥੱਲੇ ਬਹਿ ਜਾਣਾ, ਇਕੱਲੇ ਬੰਦੇ ਨੇ ਇੱਕ ਚੋਣੀ ਆ, ਹੈਂ, ਦੁੱਗਣਾ। ਮੰਨ ਲਓ ਜੇ ਸਾਨੂੰ ਦੋ ਜਣਿਆਂ ਨੂੰ ਘੰਟਾ ਲੱਗਦਾ, ਇਕੱਲੇ ਬੰਦੇ ਨੂੰ 2, 2.25 ਘੰਟੇ ਲੱਗਦੇ। ਏਦਾਂ ਕੱਲੀ ਚੁਆਈ ਚੁਆਈ ਨੂੰ, ਹੋਰ ਕੰਮ ਜਿਹੜੇ ਉਹ ਵੱਖਰੇ।
ਹੋਰਾਂ ਨੂੰ ਨਹੀਂ ਜੀ ਟਾਈਮ ਲੱਗਦਾ ਨਾ, ਮੈਂ ਦੇਖ ਲਿਆ।
ਕਾਹਤੇ?
ਕਿਉਂ, ਮੇਰੀ ਗੱਲ ਸੁਣੋ, ਪਾਣੀ ਪਿਲਾਉਂਦੇ ਹੋ। ਹਾਂ।
ਹਾਂ, ਫੇਰ ਵੀ ਘੰਟਾ ਤਾਂ ਦੀਦੀ ਨੂੰ ਲੱਗ ਈ ਗਿਆ ਪਾਣੀ ਨੂੰ ਵਿਚਾਰੀ
ਨਹੀਂ, ਹਾਂ, ਉਹ ਤਾਂ ਹੈ।
ਮੈਨੂੰ ਉਮੀਦ ਨਹੀਂ ਸੀ ਵੀ ਪਾਣੀ ਪਿਲਾ ਦੂੰਗੀ ਦੀਦੀ, ਪਰ ਬਾਈ ਪਿਲਾ ਤਾਂ ਉਹਨੇ ਸਾਰੀਆਂ ਨੂੰ। ਤੇ ਏਦਾਂ ਹੋ ਜਾਂਦਾ ਵੀ ਇਹ ਕੰਮ ਹੀ ਇਹੋ ਜਿਹਾ, ਜੇ ਇੱਕ ਵੀ ਬੰਦਾ ਬਿਮਾਰ ਠਮਾਰ ਹੋ ਗਿਆ, ਸਾਰਾ ਕੰਮ ਅੱਗੇ ਪਿੱਛੇ ਹੋ ਜਾਂਦਾ ਜਦੋਂ। ਚਲੋ, ਫੇਰ ਵੀ ਰਲ ਮਿਲ ਕੇ ਚੱਲੀ ਜਾਂਦਾ। ਮੈਂਸ ਸਾਡੀ ਥੋੜੀ ਜਿਹੀ ਤੰਗ ਕਰਦੀ ਆ।
ਮੈਂ ਉਹੀ ਦੇਖਦੀ, ਭਾਜੀ ਕੁਛ ਬੋਲਦੇ ਨਹੀਂ, ਨਹੀਂ ਤਾਂ ਹੁਣ ਨੂੰ ਦੋ ਤਿੰਨ ਗਾਲਾਂ ਨਿਕਲ ਜਾਂਦੀਆਂ, ਤੇਤੇ ਖੜ ਨਹੀਂ ਹੁੰਦਾ।
ਹੋਰ ਕਿਆ। ਉਹ ਇਹ ਹੁਣ ਛੱਡਣੀ ਪੈਣੀ ਬਸ, ਹੁਣ ਛੱਡ ਦੇਣੀ ਇਹ।
ਵੀ ਮਤਲਬ ਵੇਚ ਦੇਣੀ?
ਨਾ ਨਾ, ਦੁੱਧ ਤੇ ਛੱਡ ਦੇਣੀ।
ਅੱਛਾ। ਓਕੇ। ਬਾਕੀ ਇਹ ਬਾਲਰ ਸੈਨਾ ਖੜੀ ਆ, ਹੈਂ?
ਹਾਂ।
ਬਾਕੀ ਹੁਣ ਕਰੀਏ ਜੀ ਤਿਆਰੀ। ਅੱਜ ਤਾਂ ਗਾਵਾਂ ਵੀ ਸਾਰੀਆਂ ਮਤਲਬ ਹੱਥ ਗਲੇ ਚੋਣੀਆਂ ਪੈਣੀਆਂ, ਲਾਈਟ ਡਿਮ ਬਹੁਤ ਅੱਜ।
ਹੁਣ ਫੇਰ?
ਹੁਣ ਮਸ਼ੀਨ ਦੇਖੀ ਤੀ ਮੈਂ ਚਲਾ ਕੇ, ਚੱਲੀ ਹੋਣੀ, ਲਾਈਟ ਹੀ ਬਹੁਤ ਡਿਮ। ਗਾਵਾਂ ਸਾਰੀਆਂ ਹੱਥ ਗਲੇ ਚੋਣੀਆਂ ਪੈਣੀਆਂ ਅੱਜ। ਅੱਜ ਹੋਰ ਘੰਟਾ ਫਾਲਤੂ ਲੱਗਣਾ।
ਚਲੋ ਕੋਈ ਨਹੀਂ, 6-7 ਤਾਂ ਗਾਵਾਂ ਇਹ ਕਰਕੇ ਪਰਾਂ ਕਰੋ, ਪਹਿਲਾਂ ਹੀ ਨਾ ਗਿਣੋ ਵੀ ਇੰਨੀਆਂ ਇੰਨੀਆਂ ਇੰਨੀਆਂ।
ਨਹੀਂ, ਉਹ ਤਾਂ ਚੱਲ ਠੀਕ ਹੈ, ਟਾਈਮ ਤਾਂ ਜਿਹੜਾ ਲੱਗਣਾ ਲੱਗਣਾ ਹੀ ਹੈ। ਵੈਸੇ ਗੱਲ ਕਰਦੇ ਆ ਵੀ ਅੱਜ ਮਤਲਬ ਬਾਨਾਂ ਨੇ ਫੇਰ ਉਹਨਾਂ ਨੇ ਕਹਿਣਾ ਭਾਈ ਅੱਜ ਫੇਰ ਲੇਟ ਹੋ ਗਿਆ ਤੂੰ।
ਚਲੋ ਕੋਈ ਨਹੀਂ।
ਉਹ ਜਿਹੜੇ ਬੰਦੇ ਕੋਲ ਚੱਕਵਾਂ ਦੁੱਧ ਆ, ਉਹ ਹਜੇ ਸੌਖਾ ਰਹਿੰਦਾ।
ਵੀ ਚੱਕ ਕੇ ਪਾਉਣਾ।
ਹਾਂ, ਪਿੰਡ ਚੋਂ ਮੰਨ ਲਓ ਹੁਣ ਇਕੱਠਾ ਕਰਕੇ ਲੈ ਜਾਣਾ ਅਗਲੇ ਨੇ, ਹੈਂ, ਤੇ ਇਕੱਠਾ ਕਰਕੇ ਲੈ ਗਿਆ ਅਗਲਾ, ਪਾ ਕੇ ਆਪਣਾ ਮੁੜਿਆ, ਟਾਈਮ ਉਹਦਾ ਟਾਈਮ ਪੱਕਾ ਰਹਿੰਦਾ ਯਾਰ। ਬੰਨ ਵਾਲੇ ਕਹੀ ਜਾਂਦੇ ਭਾਈ ਤੁਹਾਡਾ ਕੋਈ ਟਾਈਮ ਨਹੀਂ, ਅੱਗੇ ਪਿੱਛੇ ਹੋ ਜਾਂਦੇ ਤੁਸੀਂ। ਜਿਹੜੇ ਬੰਦੇ ਨੇ ਚੱਕਵਾਂ ਦੁੱਧ ਚੱਕਣਾ, ਉਹਦਾ ਟਾਈਮ ਪੱਕਾ ਹੁੰਦਾ, ਕਿਉਂਕਿ ਉਹਨੇ ਘਰ ਤੇ ਉਹੀ ਟਾਈਮ ਤੁਰਨਾ, ਉਹੀ ਟਾਈਮ ਸਾਰਿਆਂ ਤੇ ਦੁੱਧ ਇਕੱਠਾ ਕਰਕੇ ਉਹੀ ਟਾਈਮ ਗਾਹਾਂ ਬਾਨਾਂ ਕੋਲ ਪਹੁੰਚ ਜਾਣਾ। ਜੇ ਰਸਤੇ 'ਚ ਕੋਈ ਰੁਕਾਵਟ ਨਾ ਆਵੇ, ਮੋਟਰਸਾਈਕਲ ਨਾ ਤੰਗ ਕਰੇ ਬਾਈ ਚਾਂਸ। ਸਾਡਾ ਹੁਣ ਜਿੱਦਾਂ ਹੁਣ ਮਸ਼ੀਨ ਆ, ਹੁਣ ਅੱਜ ਲਾਈਟ ਡਿਮ ਹੋ ਗਈ, ਅੱਧਾ ਪੌਣਾ ਘੰਟਾ ਫਾਲਤੂ ਲੱਗ ਜਾਣਾ ਹੈਂ, ਐਕਣਾ ਹਿੱਲ ਜਾਂਦਾ ਕੰਮ। ਚਲੋ ਕੋਈ ਗੱਲ ਨਹੀਂ, ਚੱਲੀ ਜਾਂਦਾ ਵਧੀਆ।
ਤੁਹਾਡੇ ਲਈ ਮੈਂ ਇੱਕ ਸਪੈਸ਼ਲ ਡਿਸ਼ ਬਣਾ ਰਹੀ ਹਾਂ।
ਕਿਆ?
ਉਹ ਵੀ ਦੇਖ ਲਿਓ, ਵੀਡੀਓ ਸ਼ੂਟ ਕਰਾਂਗੇ ਉਹਦੀ ਥੋੜੀ ਜਿਹੀ ਵੀ ਕਿਆ ਬਣਾਇਆ ਮੈਂ।
ਅੱਛਾ, ਕਿਆ ਬਣਾਇਆ ਹੈ?
ਦੱਸ ਦਾਂਗੀ।
ਹੁਣ ਦੱਸ ਦੇ, ਹੁਣ ਮੇਰੇ ਦਿਲ 'ਚ ਐਂ ਹੋਈ ਜਾਣਾ ਵੀ ਪਤਾ ਨਹੀਂ ਕਿਆ ਬਣਿਆ ਵਾ, ਕਿਆ ਬਣਿਆ।
ਬਸ ਕੁਛ ਤਾਂ ਬਣਾਤਾ, ਮਗਰਮੱਛ ਬਣਾਇਆ ਮੈਂ ਅੱਜ।
ਮਗਰਮੱਛ ਬਣਾਇਆ। ਅੱਛਾ, ਠੀਕ ਆ। ਚੱਲ ਕੋਈ ਨਾ, ਜੇ ਤਾਂ ਮਗਰਮੱਛ ਵੀ ਬਣਾਤਾ ਸੀ, ਉਹ ਵੀ ਸਵਾਦ ਨਾਲ ਖਾ ਲੈਣਾ।
ਲੈ ਹਾਏ ਹਾਏ, ਗੰਦੇ।
ਹੋਰ ਕਿਆ ਹੈ? ਜਦ ਤੱਕ ਤੂੰ ਬਣਾਉਣ ਲੱਗੀ ਨਹੀਂ ਉਹ ਕਰਿਆ, ਅਸੀਂ ਖਾਣ ਲੱਗੇ ਕਾਹਦੇ ਕਰੀਏ?
ਚਲੋ ਜੀ ਫਿਰ ਠੀਕ ਆ, ਮਿਲਦੇ ਆ ਥੋੜੇ ਟਾਈਮ ਤੱਕ। ਸਰਦਾਰ ਜੀ, ਆਜੋ ਖਾ ਲਓ। ਤੁਸੀਂ ਮੈਨੂੰ ਵੀਡੀਓ 'ਚ ਤਾਂ ਬਿਠਾ ਲਿਆ, ਮੈਂ ਹੋਰ ਵੀ ਕੰਮ ਕਰਨੇ ਆ।
ਆ ਗਏ ਜੀ, ਆ ਗਏ। ਯਾਰ, ਰਿਪੋਰਟ ਦਾ ਬਾਈ ਦਾ ਕਿਆ ਬਣਿਆ?
ਇਹ ਮੈਂ ਕਰਤਾ ਫੋਨ ਉਹਨੂੰ, ਕਲਾਸਮੇਟ ਆ ਮੁੰਡਾ ਮੇਰਾ। ਹਾਂ, ਉਹਨੇ ਆਉਣਾ ਫਿਰ ਉਹ ਕਰਨ ਵੀ ਚੈੱਕ ਕਰ ਲੈਣਗੇ।
ਓਕੇ।
ਬਲੱਡ ਟੈਸਟ। ਉਹਨੇ ਮੈਨੂੰ ਜਦੇ ਕਹਿਤਾ, ਕਹਿੰਦੇ ਮੈਂ ਤਾਂ ਕਿਹਾ ਤਾਂ ਵੀ ਹੁਣੇ ਕਰਵਾ ਲਓ, ਕਰਵਾਏ ਨਹੀਂ।
ਉਹ ਟਾਈਮ ਤਾਂ ਦੇਖ ਲੈ ਕਿਹੜਾ, ਆ ਕੇ ਕੱਖ ਕੰਡਾ ਵੀ ਤਾਂ ਕਰਨਾ, ਵਿਹਲੇ ਤੇ ਕਿਤੇ।
CBC ਹੋਣੀ ਆ, ਵਾਈਡਲ ਹੋਣਾ ਏ। ਕੋਈ ਨਹੀਂ, ਚਲੋ ਤੁਸੀਂ ਪਹਿਲਾਂ ਖਾ ਕੇ ਦੇਖੋ।
ਉੱਥੇ ਐਟ ਏ ਟਾਈਮ ਜਾਂ ਦਵਾਈ ਲੱਗੇ ਲੈਣ, ਪਹਿਲਾਂ ਇੱਥੇ ਖੈਰਾਬਾਦ ਡਾਕਟਰ ਤੋਂ ਲੱਗੇ ਤੇ ਲੈਣ। ਉੱਥੇ ਬਾਈ ਕਹਿੰਦਾ ਮੇਰੇ ਦਰਦ ਹੁੰਦਾ ਛਾਤੀ 'ਚ, ਫੇਰ ਲੈ ਕੇ ਭੱਜਿਆ ਉੱਥੇ ਨੂੰ ਐਮਰਜੈਂਸੀ ਨੂੰ ਜਦੇ। ਯਾਰ ਮੈਨੂੰ ਲੱਗਦਾ
ਕਫ ਲਿਖਿਆ ਵਾ ਸਾਰਾ ਕੁਝ।
ਆਪਣੇ ਜਿਹਾ ਪੈ ਗਿਆ ਅੱਖ 'ਚ, ਲੱਗਿਆ ਵਾ ਹੋਣਾ ਕਿਤੇ ਲਾਗ।
ਤੇ ਫਿਰ ਐਮਰਜੈਂਸੀ ਨੂੰ ਲੈ ਕੇ ਭੱਜਿਆ ਐਟ ਏ ਟਾਈਮ। ਐਮਰਜੈਂਸੀ ਉਹ ਕਹਿੰਦੇ ਜੀ ਉਹ ਕਰਾਓ, ECG ਕਰਾਓ, ECG ਕਰਾਈ। ਚਲੋ ਬਾਕੀ ਮੁੱਕਦੀ ਗੱਲ ਆ, ਕਿਰਪਾ ਰਹੀ ਮਾਲਕ ਦੀ, ਸਾਰਾ ਕੁਝ ਠੀਕ ਰਿਹਾ ਜੀ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਪਹਿਲਾਂ ਟੇਸਟ ਕਰੋ।
ਬਾਕੀ ਹੁਣ ਮੁੰਡਾ ਲੱਗਿਆ ਆਉਣ ਟੈਸਟ, ਫਿਰ ਕੱਲ੍ਹ ਸਾਡੇ ਕੋਲ ਟਾਈਮ ਹੈ ਨਹੀਂ ਤਾਂ, ਵੈਸੇ ਠੀਕ ਹੋ ਗਿਆ ਤਾਂ ਬਾਈ, ਬੁਖਾਰ ਵੀ ਨਾਰਮਲ ਆ ਗਿਆ ਤਾਂ।
ਹੁਣ ਊਂ ਬਹੁਤ ਠੀਕ ਵੀ ਆ ਥੋੜਾ ਜਿਹਾ, ਹੁਣ ਰੈਸਟ ਵੀ ਤਾਂ ਮੰਗਦਾ ਹੈ ਜੀ ਸਰੀਰ।
ਰੈਸਟ ਮੰਗਦਾ ਸਰੀਰ। ਤੇ ਅੱਜ ਹੁਣ ਭਾਈ ਜੈਸਮੀਨ ਨੇ ਬਣਾਈ ਆ ਮਿਕਸ ਵੈਜ। ਹੈਂ?
ਮਿਕਸ ਵੈਜ ਨਹੀਂ ਬਣਾਈ ਹੈਗੀ, ਮੈਂ ਆਪਣੇ ਆਪ 'ਚ ਪਨੀਰ ਬਣਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਸਾਡੇ ਲਾਈਟ ਬਹੁਤ ਡਿਮ ਤੀ।
ਲਾਈਟ ਡਿਮ ਅੱਜ, ਅੱਜ ਗਾਂ ਵਾਲੀ ਮਸ਼ੀਨ ਵੀ ਨਹੀਂ ਚੱਲੀ। ਤੁਸੀਂ ਦੇਖੀ ਹੋਇਆ ਸਵੇਰੇ, ਮੈਂ ਵੀਡੀਓ ਸਵੇਰੇ ਵੀ ਕਿਹਾ ਤਾ, ਉਹ ਗਾਵਾਂ ਵੀ ਹੱਥ ਗਲੇ ਚੋਈਆਂ। ਮੇਰੇ ਹੋਰ ਤਾਂ ਹੋਰ, ਮੇਰੀ ਤਾਂ ਡਰਾਇਰ ਵੀ ਨਹੀਂ ਚੱਲੀ, ਮੱਝਾਂ ਡਰਾਇਰ ਵੀ ਨਹੀਂ ਵੱਜੀ ਅੱਜ। ਤੇ ਬਾਕੀ ਬਣਾਈ ਤਾਂ ਜੈਸਮੀਨ ਨੇ ਬਣਾਇਆ ਤਾਂ ਪਨੀਰ ਤਾਂ ਜੀ ਆਪਣੀ ਜਾਨ ਚ, ਪਰ ਇਹ ਸਬਜ਼ੀਆਂ ਗ੍ਰਾਈਂਡ ਕਰ ਹੋਈਆਂ ਨਹੀਂ।
ਹਾਂ, ਗ੍ਰਾਈਂਡ ਹੋਣੀਆਂ ਸੀ।
ਮਿਕਸੀ ਚੱਲੀ ਨਹੀਂ ਲਾਈਟ ਡਿਮ ਕਰਕੇ। ਤੇ ਫੇਰ ਹੁਣ ਇਹਨੂੰ ਮਿਕਸ ਵੈਜ ਹੀ ਕਹੂੰਗੇ, ਹੁਣ ਸਾਰਾ ਕੁਝ ਤਾਂ ਵਿੱਚ ਦੇਖੋ।
ਪਹਿਲਾਂ ਖਾ ਕੇ ਦੇਖੋ ਵੀ ਤੁਸੀਂ ਟੇਸਟ ਦੇਖੋ ਵੀ ਟੇਸਟ ਵਧੀਆ ਆ ਰਿਹਾ। ਹੁਣ ਸਵਾਦ ਆ, ਟੇਸਟ ਤਾਂ ਵਧੀਆ ਹੈ ਨਾ।
ਬਾਈ ਟੇਸਟ ਬਹੁਤ ਵਧੀਆ ਹੁਣ। ਬਹਿ ਜਾ, ਬਹਿ ਜਾ, ਹੋ ਗਈ।
Thank you ਇੰਨਾ ਮਾਣ ਬਖਸ਼ਣ ਲਈ।
ਸ਼ਾਬਾਸ਼, ਸ਼ਾਬਾਸ਼।
Thank you.
ਹੁਣ ਸ਼ਾਬਾਸ਼ ਤੈਨੂੰ ਅੱਜ ਵੀਡੀਓ 'ਚ ਦਿੱਤੀ ਆ, ਫੇਰ ਨਾ ਕਹੀਂ ਮੈਨੂੰ ਸ਼ਾਬਾਸ਼ ਹੀ ਨਹੀਂ ਦਿੰਦੇ।
ਨਹੀਂ, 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 ਠੀਕ ਆ। ਹਾਂਜੀ।
ਨਹੀਂ, ਬਹੁਤ ਵਧੀਆ, ਵਧੀਆ ਬਣੀ ਸਬਜ਼ੀ।
ਨਾ, ਉਹ ਕਾਹਤੇ ਨਹੀਂ ਲੈ ਰਹੇ ਚੀਜ਼? ਹਾਂ, ਗ੍ਰੀਨ ਗ੍ਰੀਨ ਸ਼ਿਮਲਾ ਮਿਰਚ ਕਿਉਂ ਨਹੀਂ ਲੈ ਰਹੇ?
ਅੱਛਾ, ਉਹ ਆ ਕਿਆ ਪਿਆ? ਬੱਲੇ ਬੱਲੇ।
ਮੈਂ ਤੁਹਾਨੂੰ ਦੱਸਾਂ, ਕਰਨਾ ਕਿਆ ਤਾਂ ਤੇਲ ਦੇ ਵਿੱਚ ਨਾ ਸਾਰੀਆਂ ਚੀਜ਼ਾਂ ਪਾਉਣੀਆਂ ਤੀਆਂ, ਠੀਕ ਆ?
ਮਿਰਚਾਂ ਦੇਖ ਲਓ ਜੀ, ਸਾਬਤੀਆਂ ਸਿੱਟੀਆਂ।
ਸੁਣ ਲਓ ਮੇਰੀ ਗੱਲ।
ਉਹ ਵੀ ਹਰੀਆਂ ਮਿਰਚਾਂ, ਦੱਸ।
ਇਹ ਸਾਰਾ ਕੁਝ ਗ੍ਰਾਈਂਡ ਹੋਣਾ ਸੀ ਉਹਦੇ ਵਿੱਚ, ਲਸਣ ਵੀ ਸਾਬਤਾ ਪਾਇਆ ਮੈਂ, ਮੈਂ ਕਿਹਾ ਗ੍ਰਾਈਂਡ ਕਰ ਲੂੰਗੀ।
ਹਾਂ।
ਪਿਓਰੀ ਬਣਾਉਣੀ ਤੀ, ਸਮਝ ਗਏ ਤੁਸੀਂ?
ਇਹ ਤਾਂ ਹੁਣ ਤੈਂ ਹੀ ਖਾਣੀ, ਮੈਂ ਨਹੀਂ ਖਾਣੀ।
ਮੈਂ ਖਾ ਲੂੰਗੀ, ਰੱਖ ਦੋ ਸਾਈਡ ਤੇ, ਕੀ ਬਾਈ ਕਰਦੇ ਆ, ਦੇਖੀ ਹਾਏ।
ਨਾ ਬਾਈ, ਮਿਰਚਾਂ ਵਾਲੇ ਕੰਮ ਤੇ ਆਪਣੇ ਹੱਥ ਖੜੇ ਆ, ਆਪਾਂ ਤਾਂ ਪਨੀਰ ਪਨੀਰ ਖਾਵਾਂਗੇ ਇਤਨੇ ਕੱਢ ਕੇ।
ਦੇਖੀ, ਮੇਰੇ ਪਾਪਾ ਨਾ ਜਦੇ ਮੈਨੂੰ ਇੱਕ ਬਾਈਟ ਖਿਲਾ ਦਿੰਦੇ ਹੁੰਦੇ ਸੀ।
ਨਾ, ਮੈਂ ਵੀ ਖਿਲਾ ਦਿੰਦਾ।
ਬਸ ਹੁਣ ਮੈਂ ਆਪੇ ਖਾ ਲੈਣੀ, ਹੁਣ ਮੈਂ ਚੱਕ ਲਈ, ਹੁਣ ਕਹਿੰਦੇ ਮੈਂ ਵੀ ਖਿਲਾ ਦਿੰਦਾ।
ਨਹੀਂ ਯਾਰ, ਇੱਕ ਵੀਡੀਓ 'ਚ ਕਿਤੇ ਨਾ ਕਿਤੇ ਮੇਰੀ ਗਲਤੀ ਕੱਢੇ ਦੇਣੀ।
ਨਹੀਂ, ਗਲਤੀ ਥੋੜੀ ਕੱਢੀ ਆ। ਮੈਂ ਤਾਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਮੈਨੂੰ ਭੁੱਲ ਜਾਂਦੇ ਹੋ।
ਲੈ ਦੱਸ।
ਅੱਛਾ, ਦਹੀਂ ਵੀ ਪਾਇਆ ਸੀ ਮੈਂ।
ਨਹੀਂ, ਬਹੁਤ ਵਧੀਆ ਟੇਸਟ ਆ।
ਮਸਾਲੇ ਵੀ ਜ਼ਿਆਦਾ ਜ਼ਿਆਦਾ ਦੱਸਦੇ ਨਾ।
ਪਤਾ ਹੀ ਲੱਗਦਾ। ਬਹਿ ਜਾ, ਬਹਿ ਜਾ ਹੋਈ।
ਅੱਧੀ ਹੋਰ ਦੇ ਦਿਓ।
ਨਾ, ਸਾਰੀ ਲੈ ਤੂੰ।
Thank you. ਚਲੋ ਜੀ, ਫਿਰ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ ਤੁਹਾਨੂੰ।
ਹੁਣ ਅਸੀਂ ਪ੍ਰਸ਼ਾਦਾ ਛਕ ਲਈਏ ਜੀ ਫਿਰ।
ਹੁਣ ਪ੍ਰਸ਼ਾਦਾ ਛਕ ਲਈਏ ਜੀ, ਇਹਨਾਂ ਨੂੰ ਤੋਰ ਦਈਏ ਫਟਾਫਟ, ਲੇਟ ਪਹਿਲਾਂ ਹੀ ਹੋਏ ਹੋਏ ਆ।
ਅੱਜ ਲੇਟ ਬਹੁਤ ਹੋ ਗਿਆ ਜੀ ਮੈਂ।
ਲਓ ਜੀ।
ਮਿਲਦੇ ਆ ਜੀ ਫਿਰ ਕਿਸੇ ਅਗਲੇ ਬਲੌਗ 'ਚ। ਜਿੰਨੇ ਕੁ ਜੋਗੇ ਹੈਗੇ ਆ, ਤੁਹਾਡਾ ਐਂਟਰਟੇਨਮੈਂਟ ਕਰੀ ਜਾਂਦੇ ਆ, ਤੁਹਾਨੂੰ ਘਰ ਦਾ ਮਾਹੌਲ ਦਿਖਾਈ ਜਾਂਦੇ ਆ ਜੀ, ਹਨਾ। ਬਾਕੀ ਕੋਈ ਗਲਤੀ ਪੇਸ਼ੀ ਹੋਈ ਤਾਂ ਮਾਫ ਕਰਿਓ ਜੀ। ਓਕੇ ਜੀ, ਬਾਏ ਬਾਏ।